ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜੀ ਸੂਗਾ, ਇੱਕ ਤੋਕੜ ਗੱਭਣ ਤੇ ਇੱਕ ਮੱਝ ਪਕਾਊਗਾ, ਠੀਕ ਹੈ ਨਾ। ਬਾਈ ਤੋਂ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰੇ ਆਪਣਾ?
ਨਾਮ ਮੇਰਾ ਗੁਰਵਿੰਦਰ ਸਿੰਘ ਆ ਬਾਈ।
ਹਾਂਜੀ, ਪਿੰਡ?
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ ਗਾ ਵੀਰੇ।
ਜ਼ਿਲ੍ਹਾ ਜੀ? ਠੀਕ ਹੈ ਜੀ। ਹਾਂਜੀ ਵੀ ਪਹਿਲੀ ਗਾਂ ਦੀ ਜਾਣਕਾਰੀ ਦਿਓ ਆਪਣੀ। ਕੀ ਕਿਵੇਂ ਸੂਏ ਆ ਇਹ?
ਇਹ ਬਾਈ ਇਹ ਦੂਜੇ ਸੂਏ ਆ ਗਈ ਬਾਈ, ਤੇ ਇਹ ਸਵੇਰੇ ਤਿੰਨ ਕੁ ਵਜੇ ਸੂਈ ਆ ਗਈ, ਜੇਰ ਜੂਰ ਡਾਣਾ ਜੀ ਸਾਰਾ ਕੁਝ ਪਈ ਹੋਇਆ।
ਹਾਂਜੀ। ਹਾਂਜੀ ਹਾਂਜੀ।
ਤੇ ਮਗਰ ਇਹਦੇ ਸਨੋਮੈਨ ਦੀ ਬੱਚੀ ਆ ਗਈ।
ਸਨੋ ਇੱਧਰ ਦਿਖਾਣਾ, ਦੂਜੇ ਪਾਸੇ ਦਿਖਾਣਾ ਜੀ, ਕੋਈ ਗੱਲ ਨਹੀਂ। ਲਓ ਜੀ, ਸਨੋਮੈਨ ਦੀ ਬੱਸੀ ਆ, ਛੋਟਾ ਕੰਨ ਬਹੁਤ ਸੋਹਣੀ।
ਹਾਂ ਬਾਈ।
ਠੀਕ ਹੈ ਜੀ। ਤੇ ਬਾਈ ਪਿਛਲੇ ਸੂਏ ਦੁੱਧ ਕਰਮਾਂ ਵਾਲੀ ਨੇ ਕਿੰਨਾ ਦਿੱਤਾ ਸੀ?
ਪਿਛਲੇ ਬਾਈ ਸੂਏ ਬਾਈ ਇਹ ਵੀਹ ਵੀਹ ਇੱਕੀ ਐਂ ਜੇ ਚੱਲੀ ਹੈਗੀ।
ਐ ਕਿਤੇ ਵੱਧ ਹੀ।
ਐਤਕੀ ਰੱਬ ਕਰਮਾਂ ਦੀ ਹੈਗੀ ਹਨਾ, ਵੱਧ ਵੀ ਦੇ ਸਕਦੀ ਹੈ, ਬਾਈ ਤੇਈ ਜਾਣਾ ਚਾਹੀਦਾ, ਪੱਚੀ ਦੇਣਾ ਚਾਹੀਦਾ ਗਾ।
ਹਾਂਜੀ ਠੀਕ ਹੈ ਜੀ, ਠੀਕ ਹੈ। ਲਓ ਮਾੜੀ ਪੂਛ ਫੜ ਲਓ, ਮਾੜਾ ਦਿਖਾ ਦਿਓ ਮਗਰੋਂ ਲੇਵਾ ਕਰਮਾਂ ਵਾਲੀ ਦਾ।
ਹਾਂ,
ਇਹ ਪੂਛ ਫੜ ਲਓ ਮਾੜੀ। ਲਓ ਜੀ, ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਤੁਰਿਆ ਨਹੀਂ ਜਾ ਰਿਹਾ ਗਾਂ ਤੋਂ। ਤੋਰ ਦੋ ਭਰਾ। ਰੇਟ ਭਰਾ ਜਾਇਜ਼ ਜ਼ਿਆਦਾ
ਰੇਟ ਬਾਈ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊ ਵੀਰੇ।
ਹਾਂ, ਜਮਾ ਜਾਇਜ਼ ਹੀ ਹੋਊਗਾ।
ਠੀਕ ਹੈ ਜੀ। ਲਓ ਭਰਾ, ਕਰਮਾਂ ਵਾਲੀ ਦਾ ਕੱਦ ਬੈੱਡ ਤੁਹਾਡੇ ਸਾਹਮਣੇ ਆ, ਠੀਕ ਹੈ ਨਾ। ਤੇ ਮਗਰ ਵੀ ਬੱਸੀ ਆ। ਲਓ ਜੀ, ਥੋੜਾ ਜਿਹਾ ਹਲੇ ਬੱਚੇ ਦਾ ਕਰਦੀ ਆ, ਠੀਕ ਹੈ ਨਾ। ਲਓ ਜੀ, ਕਰਮਾਂ ਵਾਲੀ ਦਾ ਲੇਵਾ ਅੰਦਾਜ਼ਾ ਲਾ ਸਕਦੇ ਤੁਸੀਂ। ਬਸ ਬਸ ਲਓ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ, ਤੋਰ ਦੋ ਭਰਾ, ਲੰਮੀ ਤੋਰ ਦੋ ਮਾੜੀ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ, ਤੁਰਿਆ ਨਹੀਂ ਜਾ ਰਿਹਾ, ਠੀਕ ਹੈ ਨਾ। ਲਓ ਜੀ, ਥਣ ਤੁਹਾਨੂੰ ਫਿਰ ਦਿਖਾਉਂਦੇ ਆ, ਬਹੁਤ ਸੋਹਣਾ ਲੱਗਿਆ। ਠੀਕ ਹੈ ਜੀ, ਮਗਰ ਵੀ ਬੱਸੀ ਹੈ ਕਰਮਾਂ ਵਾਲੇ ਦੀ। ਠੀਕ ਹੈ ਜੀ, ਬੰਦ ਹੋ। ਲਓ ਜੀ, ਸਾਈਡਾਂ ਚੈੱਕ ਕਰ ਸਕਦੇ ਭਰਾ। ਲਓ ਜੀ ਬਾਈ, ਥੋੜੀ ਜਿਹੀ ਰੈਲੀ ਕਰੀ ਵੀ ਆਪਣੀ ਇਹ।
ਹਾਂ ਬਾਈ, ਚੋਈ ਹੋਈ ਹੈ, ਤੜਕੇ ਚੋਈ ਹੈਗੀ, ਤੜਕੇ ਅਸੀਂ ਛੇ ਕਿਲੋ ਵਾਲਾ ਕੱਢਿਆ ਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ, ਬੱਚੀ ਨੂੰ ਚੰਗਾ ਕੇ
ਹੁਣ ਤਾਂ ਫਸੀ ਖੜੀ ਹੈ ਦੇਖੋ ਨਾ, ਢਿੱਲਾ ਢੁੱਲਾ ਪੂਰੇ ਕਰਮਾਂ ਵਾਲੇ ਦੀਆਂ ਦੇਖ ਸਕਦੇ ਭਰਾ।
ਹੂੰ ਠੰਡੀ ਠੰਡੀ ਬਹੁਤ ਆ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਇਹ ਗੱਭਣ ਆ ਬਾਈ, ਇਹਨੂੰ ਸਾਢੇ ਸੱਤਵਾਂ ਮਹੀਨਾ ਪੂਰੀ ਹੋਣ ਵਾਲਾ ਗਾ।
ਠੀਕ ਹੈ ਜੀ। ਦੁੱਧ ਬਾਈ
ਦੁੱਧ ਦੇ ਥੱਲੇ ਬਾਈ ਦਸ ਗਿਆਰਾਂ ਲੀਟਰ ਹੈਗਾ ਹੁਣ।
ਦਸ ਗਿਆਰਾਂ ਲੀਟਰ, ਚਾਹੇ ਦੋ ਡੰਗ ਚੁੱਕ ਲੈ ਜੀ।
ਆ ਦੋ ਭਾਵੇਂ ਚਾਰ ਚੋ ਕੇ ਲੈ ਜੇ।
ਰੇਟ ਭਰਾ ਸੌ ਸੌ ਹੀ ਕਰੀ ਬਸ ਉਹ
ਜਮਾ ਬਾਈ ਇਹਨੂੰ ਜਮਾ ਲੈਣ ਦੇਣ ਇਹਦਾ ਰੇਟ ਹੈਗਾ ਪੰਤਾਲੀ ਹਜ਼ਾਰ ਰੁਪਏ, ਇਹ ਤੋਂ ਬਾਅਦ ਛੋੜ ਛੱਪਾ ਵੀ ਨਹੀਂ ਹੋਣਾ ਹੈਗਾ।
ਠੀਕ ਹੈ ਜੀ।
ਹਾਂ
ਲਓ ਭਰਾ ਚੈੱਕ ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ।
ਇਹਦਾ ਤੋਰ ਦੋ ਭਰਾ ਨੂੰ। ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਤੋਕੜ ਗੱਬਣ, ਠੀਕ ਹੈ ਨਾ? ਵੱਧ ਜਾਣਕਾਰੀ ਲੈ ਸਕਦੇ ਆ ਬਾਈ ਤੋਂ। ਲਿਆ ਭਰਾ, ਬੰਨ ਲਿਆ ਬਸ। ਤੋਰਾ ਦੇਖ ਸਕਦੇ ਹੋ ਤੁਸੀਂ। ਲਓ ਜੀ, ਥੋੜਾ ਧੱਕਾ ਕਰਦੀ ਆ। ਲਓ ਜੀ, ਠੀਕ ਹੈ ਜੀ, ਬੰਨ ਦੋ, ਬੰਨ ਦੋ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਵੀ ਆਪਣੀ ਦੀ।
ਮੱਝ ਬਾਈ ਹਲੇ ਦਸ ਦਿਨਾਂ ਦੀ ਕੱਚੀ ਹੈਗੀ।
ਹਾਂਜੀ।
ਤੇ ਆਪਣਾ ਦੁੱਧ ਪਹਿਲੇ ਸੂਏ ਨੇ, ਤੀਜੇ ਸੂਏ ਆ ਗਈ ਹੁਣ, ਦੂਜੇ ਸੂਏ ਦੁੱਧ ਇਹਨੇ ਚੌਦਾਂ ਸਾਢੇ ਚੌਦਾਂ ਲੀਟਰ ਤੇ ਚੱਲੀ ਹੈਗੀ।
ਠੀਕ ਹੈ ਜੀ।
ਹਾਂ।
ਤੇ ਦਿਨ ਕਿੰਨੇ ਬਾਕੀ ਆ?
ਨਹੀਂ, ਪੂਰੇ ਦਸ ਦਿਨ ਬਾਕੀ ਆ ਬਈ ਹਲੇ।
ਤੋਰ ਦੋ ਭਰਾ, ਰੇਟ ਵੀ ਦੱਸ ਦਿਓ ਨਾਲੇ ਜਾਇਜ਼ ਜਿਆਦਾ। ਲੋ ਭਰਾ, ਮੀਣੀ ਆਏ ਆ। ਸਿੰਘ ਹਿਲਦੇ ਵੀ ਇਹਦੇ ਕਿ ਨਹੀਂ ਹਿਲਦੇ?
ਨਾ, ਹਿਲਦੇ ਨਹੀਂ ਹੈਗੇ ਬਾਈ।
ਚਲੋ ਠੀਕ ਹੈ, ਕੋਈ ਗੱਲ ਨੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੇ ਦਾ, ਚੰਗੀ ਪਲੀ ਪਲੋਸੀ ਹੈ ਮੱਝ, ਠੀਕ ਹੈ ਨਾ?
ਹੂੰ।
ਲਓ ਜੀ, ਰੇਟ ਭਰਾ ਦਾ ਜਾਇਜ਼ ਆ।
ਰੇਟ ਬਾਈ ਇਹਦਾ ਜਮਾ ਲੈਣ ਦੇਣ ਇੱਕ ਪੰਜ ਹੈਗਾ।
ਇੱਕ ਲੱਖ ਪੰਜ ਹਜ਼ਾਰ, ਠੀਕ ਹੈ ਜੀ, ਬੰਨ ਲਓ।
ਹਾਂ।
ਲਓ ਜੀ, ਕੱਦ ਕਾਠ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.